ਇਹ ਕੋਈ Punjab ਅੱਖਰ ਤੇ ਕਰਜ਼ਾ ਨਹੀਂ ਹੈ ਜਾਂ Punjab ਦੀ ਧਰਤੀ ਤੇ ਕਰਜ਼ਾ ਨਹੀਂ ਹੈ, ਇਹ Punjab ਦੇ ਹਰ ਨਾਗਰਿਕ ਤੇ ਕਰਜ਼ਾ ਹੈਗਾ, ਜਿਹਦੀ ਅਸੀਂ ਗੱਲ ਕਰਦੇ ਹਾਂ ਕਿ ਹੁਣ 3.5 ਲੱਖ ਕਰੋੜ ਹੋ ਗਿਆ। 67,000 ਕਰੋੜ ਰੁਪਇਆ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ 2 ਸਾਲਾਂ 'ਚ ਕਰਜ਼ਾ ਲਿਆ, ਜਿਹਦਾ ਅਸੀਂ ਵਾਰੀ-ਵਾਰੀ ਰੌਲਾ ਪਾਇਆ। ਅਨੁਮਾਨਿਤ ਬਜਟ ਨਾਲ ਨਾਲ ਇਹ ਕਹਿੰਦਾ ਰਿਹਾ ਕਿ ਖਜ਼ਾਨਾ ਫੁੱਲ ਹੈ, ਭਰਿਆ ਪਿਆ। ਇਸ ਵੇਲੇ Punjab ਦੇ ਜਿਹੜੀ ਟ੍ਰੈਜ਼ਰੀ ਦਾ ਕੈਗ ਦੀ ਰਿਪੋਰਟ ਪੜ੍ਹਨ ਵਾਲੀ ਹੈ ਜਨਾਬ, ਜਿਹੜੀ ਰਿਪੋਰਟ ਆਈ ਹੈ ਕਿ Punjab ਦਾ ਬਣੂਗਾ ਕੀ ਆਉਣ ਵਾਲੇ ਸਮੇਂ ਦੇ ਵਿੱਚ, ਪੈਸਾ ਰੈਵਨਿਊ ਜਿਹੜਾ ਆਊਗਾ ਕਿੱਥੇ। ਜਿਹੜੇ ਘਰ ਨੂੰ ਕਮਾਈ ਹੈ ਨਹੀਂ, ਕਮਾਈ ਉਹਦੀ ਘਟ ਗਈ ਹੈ ਤੇ ਉਹਦਾ ਖਰਚਾ ਐਕਸਪੈਂਡੀਚਰ ਵੱਧ ਗਿਆ ਸਾਡਾ, ਯਾਨੀ ਕਿ ਮੁਨਾਫਾ ਘੱਟ, ਸਾਨੂੰ ਕਮਾਈ ਘਟ ਗਈ, ਐਕਸਪੈਂਡੀਚਰ ਸਾਡਾ ਵੱਧ ਗਿਆ, ਉਹ ਘਰ ਨੇ ਡੁੱਬਣਾ ਹੀ ਡੁੱਬਣਾ, ਅੱਜ ਡੁੱਬ ਜੇ 5 ਸਾਲਾਂ ਨੂੰ। ਹੁਣ ਉਹ ਡੁੱਬਣ ਦੇ ਅਸੀਂ ਕਿਨਾਰੇ ਆ ਗਏ। ਤੁਸੀਂ ਬੇਤਹਾਸ਼ਾ ਪੈਸਾ ਫਾਲਤੂ ਬਿਨਾਂ ਅਸੈਸਮੈਂਟ ਕੀਤਿਆਂ ਦੇ ਕਰਜ਼ੇ ਤੇ ਕਰਜ਼ਾ ਲੈ ਕੇ ਵੰਡੀ ਤੁਰੇ ਜਾਂਦੇ ਹੋ। ਤੁਸੀਂ ਕਿਹਾ ਅਸੀਂ ਆਟਾ ਵੰਡਾਂਗੇ, 500 ਕਰੋੜ ਰੁਪਇਆ ਖਰਾਬ ਕਰ, 900 ਕਰੋੜ ਰੁਪਇਆ ਮੁੱਖ ਮੰਤਰੀ ਮਸ਼ਹੂਰੀਆਂ ਤੇ ਖਰਾਬ ਕਰ ਰਿਹਾ Punjab ਦਾ, ਜਿਹਦੀ ਕੋਈ ਜ਼ਰੂਰਤ ਨਹੀਂ, ਬਾਹਰਲੇ ਪ੍ਰਦੇਸ਼ਾਂ 'ਚ ਜਾ ਕੇ ਕਰ ਰਿਹਾ। 5-5 ਕਰੋੜ ਦੀਆਂ ਰੈਲੀਆਂ ਹੋ ਰਹੀਆਂ, ਮੋੜ ਰੈਲੀ ਤੇ ਖਰਚਾ 5 ਕਰੋੜ ਰੁਪਇਆ ਹੈ। ਕਹਿਣ ਦਾ ਮਤਲਬ ਇਹਦੇ ਕਰਕੇ ਅੱਜ Punjab ਦੇ ਹਾਲਾਤ ਐਸੇ ਆ ਗਏ। ਹੁਣ ਤੁਸੀਂ ਕਿਹਾ ਕਿ ਇਹਨਾਂ ਨੇ ਬਿਜਲੀ ਦਰ 'ਚ ਵਾਧਾ ਕਰ ਗਿਆ, ਸੰਘੀ ਕੁੱਟੀ ਗਈ ਹੈ, ਸਾਹ ਨਾਲੀ ਜਿਹੜੀ ਸਾਹ ਪ੍ਰਣਾਲੀ ਹੈ ਉਹ ਬੰਦ ਹੈ। ਹੁਣ ਅਫਸਰਾਂ ਨੇ ਹੱਥ ਖੜੇ ਕਰਨੇ ਸ਼ੁਰੂ ਕਰ ਦਿੱਤੇ। 1000 ਰੁਪਇਆ ਔਰਤਾਂ ਨੂੰ ਦੇਣਾ ਸੀ, ਕਿਉਂ ਨਹੀਂ ਦਿੱਤਾ? ਮੈਡੀਕਲ ਕਾਲਜ ਇੱਕ ਨਹੀਂ ਬਣਾਇਆ, Punjab 'ਚ ਇੱਕ ਪੁਲ ਨਹੀਂ ਬਣਿਆ, Punjab 'ਚ ਇੱਕ ਨਵਾਂ ਸਕੂਲ ਨਹੀਂ ਬਣਿਆ, Punjab 'ਚ ਇੱਕ ਨਵੀਂ ਧਰਮਸ਼ਾਲਾ ਨਹੀਂ ਬਣੀ, Punjab 'ਚ ਕੋਈ ਪੁਰਾਣੇ ਸਕੂਲਾਂ ਨੂੰ ਰੰਗ ਰੋਗਨ ਕਰਕੇ ਐਮਬੀਐਨ ਸਕੂਲ ਬਣਾਤਾ। ਕਰਜ਼ਾ ਲੈ ਲਓ, ਲੇਕਿਨ ਤੁਹਾਡਾ ਕਾਹਦੇ ਤੇ ਲਾਇਆ ਉਹ ਪੈਸਾ? ਕੋਈ ਸਮਾਰਕ ਬਣਾਤਾ, ਕੋਈ ਨਵੀਂ ਜ਼ਮੀਨ ਕੱਢ ਕੇ ਅਕਵਾਇਰ ਕਰਕੇ ਤੁਸੀਂ ਸੜਕ ਬਣਾਤੀ, ਕੁਛ ਨਹੀਂ ਕੀਤਾ, ਕਰਜ਼ਾ ਆਪਦੇ ਇੱਧਰ ਉੱਧਰ ਚੜਾਤਾ। ਸੋ ਮੇਰੇ ਕਹਿਣ ਦਾ ਮਤਲਬ ਹੁਣ ਸਾਹ ਪ੍ਰਣਾਲੀ ਬੰਦ ਹੋ ਗਈ। ਅਫਸਰ ਕਹਿੰਦੇ ਜੀ ਪੈਸਾ ਕਿੱਥੋਂ ਲਿਆਉਣਾ? ਉਹ ਕਹਿੰਦੇ 3 ਰੁਪਏ ਜਿਹੜੀ ਸਬਸਿਡੀ ਦਿੰਦੇ ਸੀ ਅਸੀਂ, ਉਹ ਉਡਾ ਦਿਓ। ਅੱਜ ਬਿਜਲੀ ਤੇ 3 ਰੁਪਏ ਉਹ ਸਬਸਿਡੀ ਵੀ ਉਡਾਤੀ, ਵੈਟ 'ਚ ਵਾਧਾ ਕਰਤਾ ਜੀ। ਸੋ ਮੇਰੇ ਕਾ ਪੈਟਰੋਲ ਡੀਜ਼ਲ ਹੋਰ ਮਹਿੰਗਾ ਹੋ ਜਾਣਾ ਵੈਟ 'ਚ ਜਦੋਂ ਵਾਧਾ ਹੋ ਗਿਆ। ਮੇਰੇ ਕਹਿਣ ਦਾ ਮਤਲਬ ਨਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਪੈਸਾ ਦਿੱਤਾ, ਨਾ ਕੈਪਟਨ ਅਮਰਿੰਦਰ ਸਿੰਘ ਨੇ ਪੈਸਾ ਦਿੱਤਾ, ਨਾ ਮੈਂ ਦੇਣਾ। ਇਹ ਲੋਕਾਂ ਦਾ ਪੈਸਾ। ਇਸੇ ਕਰਕੇ ਮੈਂ ਕਹਿੰਦਾ Punjab ਦਾ ਹਰ ਨਾਗਰਿਕ ਕਰਜ਼ਾਈ ਹੈਗਾ। ਇਹ ਕਰਜ਼ਾ ਉਹਨਾਂ ਤੇ ਹੈ, ਕਿਉਂਕਿ ਜਿਵੇਂ ਜਿਵੇਂ ਕਰਜ਼ਾ ਵਧੀ ਜਾਊ ਉਵੇਂ ਉਵੇਂ ਰੇਟ ਕੋਈ ਵੈਟ ਦੇ ਵਧਾ ਦਿਆ ਕਰਨਗੇ, ਕੋਈ ਸਟੈਂਪ ਫੀਸਾਂ ਦੇ ਵਧਾ ਦਿਆ ਕਰਨਗੇ। ਅੱਜ ਕੱਲ੍ਹ ਜਿਹੜੀਆਂ ਸਕੂਟਰਾਂ ਦੀਆਂ, ਮੋਟਰਸਾਈਕਲਾਂ ਦੀਆਂ ਕਾਪੀਆਂ ਦੇ ਪੈਸੇ ਰੇਟ ਵਧਾਏ ਹੋਏ ਹੈ। ਸੋ ਐਦਾਂ ਐਦਾਂ ਕਰਕੇ ਇਹ Punjab ਦੇ ਹਰ ਵਿਅਕਤੀ ਤੇ ਕਰਜ਼ਾ ਹੈ। ਸੋ ਇਸ ਕਰਕੇ ਬਹੁਤ ਵਾਰੀ ਸਮਝਾਉਣੇ ਹੈ ਜਨਤਾ ਨੂੰ ਕਿ ਇਹ ਸਮਝੋ ਕਿ ਕੀ ਹੋ ਰਿਹਾ ਹੈ। ਇਹ ਤੁਹਾਡਾ ਪੈਸਾ ਹੈ, ਕੋਈ Bhagwant Mann ਜੀ ਜ਼ਮੀਨ ਵੇਚ ਕੇ ਤੁਹਾਨੂੰ ਛੋਟ ਨਹੀਂ ਦੇ ਰਹੇ, ਇਹ ਤੁਹਾਡਾ ਪੈਸਾ ਜਿੱਧਰੋਂ ਘਟਦਾ ਇੱਧਰੋਂ ਲਾ ਦਿੰਦੇ ਆ ਬਿੱਲ, ਇੱਧਰੋਂ ਲਾ ਦਿੰਦੇ ਆ, ਇੱਧਰੋਂ ਪਾ ਦਿੰਦੇ। ਕੋਈ ਯਾਰ ਮੇਰੀ ਗੱਲ ਸੁਣ, ਮੈਂ ਵਿਧਾਇਕ ਦੀ ਤਨਖਾਹ ਸੇ ਦੇਖੋ, ਜਦੋਂ ਤਨਖਾਹ ਕਾਂਗਰਸ ਪਾਰਟੀ ਵਧਾਉਂਦੀ ਸੀ ਇਹ ਤਨਖਾਹ ਫॉर ਮੈਂ ਨਾ ਯਾਰ ਹਰ ਗੱਲ ਤੇ ਨੁਕਤਾਚੀਨੀ ਨਹੀਂ ਕਰਨਾ ਚਾਹੁੰਦਾ। ਜਿਹੜਾ ਹਰ ਵਿਅਕਤੀ ਹੁੰਦਾ, ਮੈਂ ਹਾਲਾਂਕਿ ਮੈਂਬਰ ਆਫ ਪਾਰਲੀਮੈਂਟ ਬਣ ਗਿਆ, ਮੇਰੀ ਤਨਖਾਹ 'ਚ ਤਾਂ ਵਾਧਾ ਨਹੀਂ ਹੋਣਾ, ਪਰ ਮੈਂ ਉਦੋਂ ਵੀ ਕਹਿੰਦਾ ਸੀ ਵੀ ਵਿਧਾਇਕ ਦੀ ਤਨਖਾਹ ਥੋੜ੍ਹੀ ਵੱਧ ਜਾਣੀ ਚਾਹੀਦੀ ਹੈ। ਇਹ ਕਹਿੰਦੇ ਸੀ ਨਾ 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 ਨਾ, ਵਿਧਾਇਕ ਦੀ ਤਨਖਾਹ ਨਹੀਂ ਅਸੀਂ ਵਧਣ ਦੇਣੀ, ਫਲਾਂ ਨਹੀਂ ਵਧਣ ਦੇਣਾ। ਉਹਦਾ ਕਾਰਨ ਕੀ ਸੀਗਾ? ਵਿਧਾਇਕ ਦੀ ਤਨਖਾਹ ਸੀ ਲੱਖ ਰੁਪਇਆ, 1,10,20,000 ਰੁਪਇਆ, ਐਕਸਪੈਂਡੀਚਰ ਵਿਧਾਇਕ ਦਾ ਹੈਗਾ 3 ਲੱਖ ਰੁਪਇਆ। ਫਿਰ ਉਹ ਕਰਪਸ਼ਨ ਕਰਦਾ ਹੈ, ਫਿਰ ਇੱਧਰ ਉੱਧਰ ਜਾਂਦਾ। ਮੈਂ ਤਨਖਾਹਾਂ ਵਧਾਉਣ ਨਾਲ ਜਾਂ ਘਟਣ ਨਾਲ ਸਰਕਾਰ ਨਹੀਂ ਚੱਲਣੀ, ਪਰ ਜੇ ਵਿਉਂਤਬੰਦੀ ਨਾ ਬਣਾਈ, ਜਿਹੜੀ ਕਿ ਵਿਉਂਤਬੰਦੀ ਹੈ ਨਹੀਂ, ਨਾ ਤਾਂ ਲਾਅ ਐਂਡ ਆਰਡਰ ਦੀ ਵਿਉਂਤਬੰਦੀ ਹੈ, ਅੱਜ ਚੀਕਾਂ ਮਾਰੀ ਜਾਂਦਾ Punjab, ਨਾ Punjab ਦੇ ਹਰ ਸ਼ਹਿਰ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਤਰਿਆ ਫਿਰਦਾ ਹੈ। ਸੁਪਰ ਸੱਕਰ ਮਸ਼ੀਨ ਲੈ ਲਓ ਭਾਈ, ਇੱਕ ਜ਼ਿਲ੍ਹੇ ਨੂੰ ਇੱਕ ਲੈ ਦਿਓ। ਸੋ ਮੇਰੇ ਕਹਿਣ ਮੈਨੂੰ ਹਾਈ ਕੋਰਟ ਜਾਣਾ ਪਿਆ ਸਾਡੇ ਸੀਵਰੇਜ ਦੇ ਪਾਣੀ ਵਾਸਤੇ, ਮੁਕਤਸਰ ਤੇ ਗਿੱਦੜਬਾਹਾ ਵਾਸਤੇ ਹਾਈ ਕੋਰਟ 'ਚ ਮੈਂ ਪਟੀਸ਼ਨ ਦਾਇਰ ਕੀਤੀ ਹੈ। ਸੋ ਕਹਿਣ ਦਾ ਮਤਲਬ ਕਿਸੇ ਪ੍ਰਕਾਰ ਦੀ ਵਿਉਂਤਬੰਦੀ ਨਹੀਂ ਹੈ। ਹੁਣ ਕਿਸੇ ਨੇ ਹੁਣ ਵਿਧਾਇਕ ਟੁੱਟਦੇ ਨਜ਼ਰ ਆਉਂਦੇ ਆ, ਭੱਜਦੇ ਨਜ਼ਰ ਆਉਂਦੇ ਆ, ਹੁਣ ਉਹਨਾਂ ਨੇ ਕਿਹਾ ਹੁਣ ਇਹਨਾਂ ਦੀ ਤਨਖਾਹ ਵਧਾ ਦਿਓ। ਸੋ ਇਹ ਟੈਂਪਰੇਰੀ ਜਿਹੜੇ ਅਰੇਂਜਮੈਂਟਸ ਹੈ ਨਾ, ਇਹ Punjab ਵਾਸਤੇ ਨਹੀਂ ਚੱਲਣੇ। ਤਾਂ ਜੇ ਤੁਸੀਂ ਪੱਕੇ ਕੋਈ ਅਰੇਂਜਮੈਂਟ ਕਰੋਗੇ ਤਦ Punjab ਬਚ ਸਕਦਾ ਹੈ। Punjab ਨੂੰ ਇੱਕ ਚੰਗੀ ਸਰਕਾਰ ਦੀ, ਸੂਝਵਾਨ ਲੋਕਾਂ ਦੀ, ਚੰਗੀ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਅੱਜ ਲੋੜ ਹੈ।
ਸਿੱਧੂ ਦੇ ਪਰਿਵਾਰ ਦੇ ਨਾਲ ਮੀਟਿੰਗ ਕੀਤੀ ਹੈ ਜੀ, ਗੱਲਬਾਤ ਹੋਈ ਹੈ?
ਮੂਸੇਵਾਲਾ ਮੁਲਜ਼ਮਾਂ ਦੀ।
ਕੋਈ ਮੀਟਿੰਗ ਨਹੀਂ ਕੀਤੀ ਜਨਾਬ। ਮੈਨੂੰ ਸਿੱਧੂ ਦਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ, ਪਹਿਲਾਂ ਵੀ 20 ਵਾਰੀ ਕਿਹਾ, ਮੈਂ ਹੁਣ ਵੀ ਕਹਿ ਰਿਹਾ। ਜਦੋਂ ਜਦੋਂ ਕਦੇ ਆਦੇਸ਼ ਹੁੰਦਾ ਭੋਲਾ ਬਾਈ ਜੀ ਦਾ ਜਾਂ ਮੇਰਾ ਚਿੱਤ ਕਰਦਾ ਆਉਣ ਦਾ, ਮੈਂ ਐਮਪੀ ਬਣਿਆ, ਵਿੱਚ 2 ਮਹੀਨੇ ਪਹਿਲਾਂ ਉਹ jalandhar ਬਾਈ ਇਲੈਕਸ਼ਨ ਆ ਗਿਆ, ਫਿਰ ਸੈਸ਼ਨ ਆ ਗਿਆ, Punjab ਦਾ ਪ੍ਰਧਾਨ ਹੈ। ਸੋ ਜਦੋਂ ਜਦੋਂ ਫਿਰ ਮੇਰਾ ਚਿੱਤ ਕਰਦਾ ਮੈਂ ਆ ਜਾਂਦਾ, ਜਦੋਂ ਇਹਨਾਂ ਦਾ ਕੋਈ ਕਦੇ ਹੁਕਮ ਆ ਜਾਂਦਾ ਉਹ ਤਦ ਆ ਜਾਂਦਾ। ਦੇਖੋ ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਤਾਂ Punjab ਦੇਸ਼ ਦੀ ਲੋਕ ਸਭਾ 'ਚ ਕਿਹਾ ਕਿ ਇਸ ਤਰ੍ਹਾਂ ਦੇ ਗੈਂਗਸਟਰ ਨੂੰ ਤੁਸੀਂ ਇਸ ਤਰ੍ਹਾਂ ਦੇ ਪ੍ਰਬੰਧ ਆ ਉਸ ਬੰਦੇ ਦੇ। ਸੋ ਰੱਬ ਹੀ ਮਾਲਕ ਹੈ ਇਸ ਦੇਸ਼ ਦਾ, ਜਿੱਥੇ ਹੋਮ ਮਿਨਿਸਟਰ ਜਿੰਨਾ ਚਾਮਦਾਮ ਹੋਵੇ ਇੱਕ ਗੈਂਗਸਟਰ ਦਾ। ਸੋ ਅੱਜ ਤੱਕ ਇਨਸਾਫ ਤਾਂ ਮਿਲਿਆ ਹੀ ਨਹੀਂ। ਉਸ ਇਨਸਾਫ ਦੀ ਉਡੀਕ ਦੇ ਵਿੱਚ ਹਮੇਸ਼ਾ ਮੂਸੇ ਵਾਲੇ ਦਾ ਪਰਿਵਾਰ, ਸਾਡਾ ਭਰਾ ਭੋਲਾ ਜੀ ਲੜਾਈ ਲੜਦੇ ਰਹਿੰਦੇ, ਆਪਦੀ ਆਵਾਜ਼ ਕਦੇ ਨਾ ਕਦੇ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ। ਔਰ ਹਜੇ ਤੱਕ ਸਿੱਧੂ ਦੇ ਸਮਰਥਕਾਂ ਦੇ ਔਰ ਸਿੱਧੂ ਦੇ ਪਰਿਵਾਰ ਵਾਲਿਆਂ ਦੇ ਜਾਂ ਚਾਹਣ ਵਾਲਿਆਂ ਦੇ ਕਲੇਜੇ 'ਚ ਠੰਡ ਨਹੀਂ ਪਈ ਹੈ। ਸੱਚੇ ਪਾਤਸ਼ਾਹ ਕਿਰਪਾ ਕਰੂਗਾ, ਜਿੱਦੇ ਕੋਈ ਦਿਨ ਦਿਹਾੜਾ ਆਊਗਾ ਉਹ ਉਹਨਾਂ ਸ਼ਾਂਤੀ ਲਿਆਵਾਂ।